ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਪਸੰਦ ਆਇਆ ਹੋਊ ਤੇ ਤੁਸੀਂ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਖਾ ਲਈ ਰੋਟੀ ਸਪਰਸ਼? ਖਾ ਲਈ ਰੋਟੀ? ਲਓ ਜੀ, ਅੱਜ ਸਵੇਰੇ ਮੈਂ ਚਲਾ ਗਿਆ ਥੋੜ੍ਹਾ ਜਿਹਾ ਧੂਰੀ ਨੂੰ। ਧੂਰੀ ਮੈਨੂੰ ਕੰਮ ਤੀ ਜ਼ਰੂਰੀ। ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਨਵੇਂ ਗੀਤ ਦੀ ਤਿਆਰੀ ਜੀ ਸ਼ੁਰੂ ਕਰਦੇ ਹਾਂ ਤੇ ਉਹਦੇ ਬਾਰੇ ਸਿਲਸਿਲੇ 'ਚ ਗਿਆ ਤੀ ਮੈਂ ਤੇ ਮੁੜਿਆ 1 ਘੰਟੇ ਦੇ ਵਿੱਚ ਹੀ। ਆ ਕੇ ਰੋਟੀ ਟੁੱਕ ਖਾ ਕੇ ਹੁਣ ਆਪਾਂ ਕਰ ਲਈ ਦੁਕਾਨ ਓਪਨ। ਤੇ ਉਹ ਮੈਂ ਤੁਹਾਨੂੰ ਬਲੌਗ ਵੀ ਨਹੀਂ ਬਣਾ ਸਕਿਆ ਧੂਰੀ ਜਾਣ ਦਾ, ਕਿਉਂਕਿ ਬਸ ਸਵੇਰੇ ਜਲਦੀ ਜਲਦੀ ਗਿਆ ਤੇ ਜਲਦੀ ਜਲਦੀ ਆਇਆ। ਤੇ ਹੁਣ ਬਸ ਆਪਾਂ ਪੂਰਾ ਦਿਨ ਦੁਕਾਨ ਦੇ ਵਿੱਚ ਹੀ ਆ, ਇੱਥੇ ਲਾ ਰਹੇ ਹਾਂ ਡਿਊਟੀ ਤੇ ਮਿਲਦੇ ਹਾਂ ਦਿਨੇ। ਤੇ ਲਓ ਜੀ, ਹੁਣ ਆਪਾਂ ਆ ਗਏ ਦੁਕਾਨ ਦੇ ਵਿੱਚ। ਪਹਿਲਾਂ ਆਪਾਂ ਉੱਧਰ ਬਾਗੇ ਤੇ। ਅੱਜ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੋ ਗਈ ਜੀ ਮੌਤ ਮਾਤਾ ਦੀ ਇੱਕ ਦੀ, ਤੇ ਸਵੇਰੇ ਉੱਠਦਿਆਂ ਨੂੰ ਹੀ ਅਟੈਕ ਆ ਗਿਆ ਤੇ ਸਾਰੀ ਫੈਮਿਲੀ ਗਈ ਹੋਈ ਤੀ ਉੱਧਰ ਸੰਸਕਾਰ ਤੇ, ਤੇ ਮੈਂ ਤੀ ਇਕੱਲਾ ਘਰੇ, ਤਾਂ ਕਰਕੇ ਅੱਜ ਆਪਾਂ ਗਏ ਆਏ ਕਿਧਰੇ ਹੈ ਨਹੀਂ, ਘਰੇ ਹੀ ਬਲੌਗ ਆਪਾਂ ਨੇ ਸ਼ੂਟ ਕਰਨਾ ਹੈ ਹੁਣ ਸਾਰਾ। ਤੇ ਹੁਣ ਆਪਾਂ ਕਰਦੇ ਹਾਂ ਜੀ ਕਮੈਂਟਾਂ ਦੇ ਰਿਪਲਾਈ। ਤੇ ਪਹਿਲਾਂ ਆਪਾਂ ਨੂੰ ਸਾਰਿਆਂ ਤੋਂ ਕਮੈਂਟ ਆਏ ਨੇ ਭੈਣ ਬਲਜੀਤ ਕੌਰ, ਬਹੁਤ ਬਹੁਤ ਧੰਨਵਾਦ ਭੈਣੇ, ਤੁਹਾਡੇ ਤਿੰਨ ਚਾਰ ਕਮੈਂਟ ਅੱਜ ਫੇਰ ਆਏ ਨੇ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਨੇ। ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਕਮੈਂਟ ਕਰਦੇ ਹੋਗੇ। ਤੇ ਭੈਣ ਨੇ ਗੱਲ ਕਰੀ ਤੀ ਵੀ ਸਪਰਸ਼ ਆ ਗਿਆ ਆਪਣਾ ਛੁੱਟੀਆਂ ਦੇ ਵਿੱਚ। ਹਾਂਜੀ ਭੈਣੇ, ਆ ਗਿਆ ਤੇ ਪਰ ਉਹ ਜ਼ਿਆਦਾ ਨਹੀਂ ਰਹਿੰਦੇ, ਇੱਕ ਦੋ ਦਿਨ ਰਹਿਣਗੇ, ਤਾਂ ਕਰਕੇ ਬਸ ਹੁਣ ਚਲੇ ਜਾਣਗੇ, ਕਿਉਂਕਿ ਫਿਰ ਪਿੱਛੇ ਉਹਦੇ ਪਾਪਾ ਦੀ ਰੋਟੀ ਦਾ ਔਖਾ ਹੈਗਾ ਤੇ ਤਾਂ ਕਰਕੇ ਉਹ ਇੱਕ ਦੋ ਦਿਨ ਹੀ ਛੁੱਟੀ ਕੱਟਣ ਆਉਂਦੇ ਹੁੰਦੇ ਨੇਗੇ। ਤੇ ਧੰਨਵਾਦ ਭੈਣੇ, ਤੁਸੀਂ ਬਲੌਗ ਦੇਖਦੇ ਹੋ ਸਾਡੇ ਤੇ ਕਮੈਂਟ ਕਰਦੇ ਹੋ। ਤੇ ਆਪਾਂ ਨੂੰ ਦੂਸਰਾ ਕਮੈਂਟ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ। ਇਹ ਵੀ ਵੀਰ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦਾ ਬਹੁਤ ਸੋਹਣੇ ਸੋਹਣੇ, ਤੇ ਅੱਜ ਵੀ ਇਹਨਾਂ ਦੇ ਦੋ ਤਿੰਨ ਕਮੈਂਟ ਆਏ ਨੇ। ਬਹੁਤ ਵਧੀਆ ਲੱਗਿਆ ਜਦੋਂ ਇਹਨਾਂ ਦੇ ਕਮੈਂਟ ਆਪਾਂ ਨੇ ਪੜ੍ਹੇ। ਧੰਨਵਾਦ ਵੀਰੇ, ਤੁਸੀਂ ਸਾਡਾ ਹਰ ਰੋਜ਼ ਬਲੌਗ ਦੇਖਦੇ ਹੋ, ਕਮੈਂਟ ਕਰਦੇ ਹੋ, ਟਾਈਮ ਕੱਢਦੇ ਹੋ ਸਾਡੇ ਲਈ ਤੇ ਬਹੁਤ ਵਧੀਆ ਲੱਗਦਾ। ਇੱਦਾਂ ਹੀ ਨਾਲ ਜੁੜੇ ਰਹੋ। ਧੰਨਵਾਦ ਬਹੁਤ ਬਹੁਤ। ਤੇ ਤੀਸਰਾ ਕਮੈਂਟ ਆਏਗਾ ਜੀ, ਚੈਨਲ ਹੈ ਆਟੋਮੈਟਿਕ ਮੁੰਡੇ, ਤੇ ਉਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ। ਧੰਨਵਾਦ ਵੀਰੇ ਤੁਹਾਡਾ, ਤੁਸੀਂ ਬਹੁਤ ਸੋਹਣਾ ਕਮੈਂਟ ਕੀਤਾ ਹੈਗਾ ਤੇ ਇੱਦਾਂ ਹੀ ਕਮੈਂਟ ਹਰ ਰੋਜ਼ ਕਰਦੇ ਰਹੋ ਤੇ ਬਲੌਗ ਦੇਖਦੇ ਰਹੋ। ਬਹੁਤ ਬਹੁਤ ਧੰਨਵਾਦ।
ਤੇ ਚੌਥਾ ਕਮੈਂਟ ਆਇਆ ਹੈਗਾ ਜੀ ਕਲਸੀ ਨਕੋਦਰ ਵਾਲੇ, ਇਹਨਾਂ ਦਾ ਵੀ ਬਹੁਤ ਵਧੀਆ ਚੈਨਲ ਹੈਗਾ ਤੇ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਹੁੰਦੀਆਂ ਨੇ, ਵਿਰਸੇ ਦੇ ਨਾਲ ਜੁੜੀਆਂ ਹੋਈਆਂ ਵੀਡੀਓ ਹੁੰਦੀਆਂ ਨੇ, ਤੇ ਤੁਸੀਂ ਜ਼ਰੂਰ ਦੇਖਿਆ ਕਰੋ ਇਹਨਾਂ ਦੀਆਂ ਵੀਡੀਓ। ਧੰਨਵਾਦ ਜੀ, ਤੁਸੀਂ ਸਾਡਾ ਵਲੌਗ ਦੇਖਿਆ, ਸਾਡੇ ਲਈ ਟਾਈਮ ਕੱਢਿਆ। ਕਲਸੀ ਨਕੋਦਰ ਵਾਲੇ, ਬਹੁਤ ਵਧੀਆ ਲੱਗਿਆ ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਜਿਨ੍ਹਾਂ ਨੇ ਕਮੈਂਟ ਕੀਤੇ ਨੇ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ। ਜਿਨ੍ਹਾਂ ਨੇ ਸਿਰਫ ਵਲੌਗ ਦੇਖਿਆ ਤੇ ਲਾਈਕ ਕੀਤਾ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਬਹੁਤ ਬਹੁਤ, ਕਿਉਂਕਿ ਉਹਨਾਂ ਨੇ ਵੀ ਆਪਣੇ ਲਈ ਸਮਾਂ ਕੱਢਿਆ। ਤਾਂ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਿਆਰ ਸਾਰਿਆਂ ਨੂੰ। ਤੇ ਲਓ ਜੀ, ਹੁਣ ਆਪਾਂ ਕਰ ਦਿਆਂਗੇ ਥੋੜ੍ਹੀ ਜਿਹੀ ਗੱਲਬਾਤ। ਗੱਲਬਾਤ ਇਹ ਹੈਗੀ ਜੀ, ਅੱਜ ਆਪਣੇ ਰਿਸ਼ਤੇਦਾਰੀ ਦੇ ਵਿੱਚ, ਖਾਸ ਹੀ ਰਿਸ਼ਤੇਦਾਰੀ ਤੀ, ਆਪਣੇ ਭਰਾ ਦੀ ਇੱਕ ਬੇਟੀ ਵਿਆਹੀ ਹੋਈ ਹੈਗੀ, ਉਹਦੀ ਦਾਦੀ ਸੱਸ ਸੀਗੀ ਤੇ ਬਹੁਤ ਵਧੀਆ ਸੁਭਾਅ ਸੀਗਾ ਤੇ ਪੂਰੇ ਵਧੀਆ ਹਜੇ ਮਨ ਤਕੜੇ ਪਏ ਤੇ ਵਧੀਆ ਸਾਰਾ ਕੰਮ ਕਾਰ ਕਰਦੇ। ਤੇ ਵੀ ਆਪਾਂ ਗੱਲ ਕਰਦੇ ਹਾਂ ਦੇਖੋ ਮੌਤ ਦੀ, ਹੈ ਨਾ, ਪਤਾ ਨਹੀਂ ਲੱਗਦਾ ਕਦੋਂ ਅਚਾਨਕ ਹੀ ਮੌਤ ਆ ਜਾਂਦੀ ਹੈਗੀ। ਤੇ ਅੱਜ ਉਹਨਾਂ ਨੇ ਸਵੇਰੇ ਉੱਠ ਕੇ ਜਦੋਂ ਚਾਹ ਧਰੀ, ਚਾਹ ਧਰ ਕੇ ਐਂ ਪੀੜ੍ਹੀ ਦੇ ਉੱਤੇ ਬੈਠ ਗਏ ਤੇ ਉੱਥੇ ਪੀੜ੍ਹੀ 'ਤੇ ਬੈਠੇ ਬੈਠੇ ਦੇਖੋ 1 ਮਿੰਟ ਦੇ ਵਿੱਚ ਅਟੈਕ ਆ ਕੇ ਉਹ ਪੂਰੇ ਹੋ ਗਏ, ਹੈ ਨਾ। ਵੀ ਆਪਾਂ ਹੈ ਨਾ ਕਿੰਨਾ ਦੂਏ ਦੂਏ ਨਾਲ ਈਰਖਾ ਵੀ ਕਰਦੇ ਹਾਂ, ਹੈ ਨਾ, ਪੈਸੇ ਦੇ ਪਿੱਛੇ ਠੱਗੀਆਂ ਚੋਰੀਆਂ ਕਿੰਨਾ ਕੁਛ ਕਰਦੇ ਹਾਂ, ਪਰ ਪਤਾ ਨਹੀਂ ਹੈ ਨਾ ਵਾਹਿਗੁਰੂ ਨੇ ਕਦੋਂ ਕੀ ਕਰ ਦੇਣਾ ਹੈਗਾ। ਤੇ ਆਪਾਂ ਫਿਰ ਵੀ ਮੌਤ ਨੂੰ ਭੁੱਲ ਕੇ ਦੇਖੋ ਕਿੰਨਾ ਹੈ ਨਾ ਆਪਦਾ ਉਹ ਕਰੀ ਜਾਂਦੇ ਹੁੰਦੇ ਹੈਗੇ ਤੇ ਕਿਸੇ ਦੇ ਨਾਲ ਈਰਖਾ ਵੀ ਕਰਦੇ ਹਾਂ ਇੱਦਾਂ, ਹੈ ਨਾ, ਆਕੜਾਂ ਰੱਖਦੇ ਹਾਂ, ਪਰ ਪਤਾ ਨਹੀਂ ਵੀ ਕਦੋਂ ਕੀ ਹੋ ਜਾਣਾ। ਹਜੇ ਸਿਰਫ 10 ਦਿਨ ਹੋਏ ਨੇ ਸਾਨੂੰ, 12, ਉਹਨਾਂ ਨੂੰ ਮਿਲ ਕੇ ਆਏ ਆਂਗੇ ਅਸੀਂ ਤੇ ਠੀਕ ਠਾਕ ਤੇ ਬਿਲਕੁਲ। ਅੱਜ ਸਵੇਰੇ ਜਦੋਂ ਫੋਨ ਆਇਆ ਤਾਂ ਇੱਦਾਂ ਨਾ ਯਕੀਨ ਨਾ ਆਵੇ ਵੀ ਇਹ ਗੱਲ ਹੋ ਸਕਦੀ ਹੈਗੀ, ਕਿਉਂਕਿ ਸਿਹਤ ਪੱਖੋਂ ਬਿਲਕੁਲ ਠੀਕ ਤੇ ਗੇ ਤੇ ਅਚਾਨਕ ਹੀ ਸਾਇਲੈਂਟ ਅਟੈਕ ਆਇਆ ਤੇ ਬਸ 1 ਮਿੰਟ ਦੇ ਵਿੱਚ ਵਿੱਚ, ਮਿੰਟ ਵੀ ਨਹੀਂ ਲੱਗਿਆ, ਸਕਿੰਟਾਂ ਦੇ ਵਿੱਚ ਹੀ, ਕੁਛ ਸਕਿੰਟਾਂ ਦੇ ਵਿੱਚ ਵਿੱਚ ਚੱਲ ਵਸੇ। ਤੇ ਉਹਦੇ ਕਰਕੇ ਅੱਜ ਮਨ ਬਹੁਤ ਉਦਾਸ ਜਿਹਾ ਨਾ ਸਵੇਰ ਦਾ। ਤੇ ਬਹੁਤ ਵਧੀਆ ਸੁਭਾਅ ਤੀ ਮਾਤਾ ਦਾ, ਬਹੁਤ ਜ਼ਿਆਦਾ ਪਿਆਰ ਕਰਦੇ ਹੁੰਦੇ ਜਦੋਂ ਜਾਂਦੇ, ਇੰਨਾ ਐਂ ਲੱਗਦਾ ਵੀ ਬਸ ਆਪਦੀ ਮਾਂ ਨੂੰ ਹੀ ਮਿਲ ਲਏ ਆਪਾਂ, ਹੈ ਨਾ, ਵੀ ਇੰਨਾ ਉਹ ਕਰਦੇ। ਤੇ ਤਾਂ ਕਰਕੇ ਅੱਜ ਮਨ ਬਹੁਤ ਉਦਾਸ ਹੈ ਤੇ ਆਪਾਂ ਜ਼ਿਆਦਾ ਬਲੌਗ ਅੱਜ ਸ਼ੂਟ ਨਹੀਂ ਕਰ ਪਾਵਾਂਗੇ। ਤੇ ਜਿੰਨਾ ਕੁ ਵੀ ਹੋਇਆ ਤੁਸੀਂ ਓਨਾ ਕੁ ਐਕਸੈਪਟ ਕਰਿਓ। ਤੇ ਬਸ ਜਦੋਂ ਕੋਈ ਇੱਦਾਂ ਅਚਾਨਕ ਹੈ ਨਾ ਕੋਈ ਮੌਤ ਹੁੰਦੀ ਹੈ ਤਾਂ ਮਨ ਨੂੰ ਸੱਟ ਤਾਂ ਲੱਗਦੀ ਹੈ ਬਹੁਤ ਜ਼ਿਆਦਾ।
ਚਲੋ ਵਾਹਿਗੁਰੂ ਨੇ ਜਿੰਨੇ ਕੁ ਸਵਾਸ ਦਿੱਤੇ ਨੇ, ਆਪਾਂ ਉਹੀ ਹੈ ਨਾ ਮੰਨਣੇ ਨੇ, ਉਨੇ ਕੁ ਆਪਾਂ ਸਾਸ ਲੈਣੇ ਨੇ ਇੱਥੇ। ਤੇ ਜਦੋਂ ਉਹਦਾ ਹੁਕਮ ਆ ਜਾਂਦਾ ਹੈ, ਬਸ ਫਿਰ ਜਾਣਾ ਤਾਂ ਪੈਂਦਾ ਹੀ ਹੈ, ਹਰੇਕ ਨੇ ਜਾਣਾ। ਤੇ ਪਰ ਜਦੋਂ ਕੋਈ ਆਪਦਾ ਜਾਂਦਾ ਤਾਂ ਦੁੱਖ ਹੁੰਦਾ ਹੈ ਨਾ ਬਹੁਤ। ਤੇ ਅੱਜ ਬਹੁਤ ਵਾਰ-ਵਾਰ ਉਹਨਾਂ ਦੀ ਯਾਦ ਆ ਰਹੀ ਹੈ, ਜਦੇ ਇੱਦਾਂ ਲੱਗਦਾ ਵੀ ਉਹਨਾਂ ਨੂੰ ਕੁਛ ਨਹੀਂ ਹੋਇਆ ਹੋਣਾ, ਵੀ ਉਹ ਤਾਂ ਉਵੇਂ ਉੱਥੇ ਕੰਮ ਕਰਦੇ ਫਿਰਦੇ ਨੇ ਘਰ ਦੇ ਵਿੱਚ, ਹੈ ਨਾ। ਵੀ ਹਜੇ ਥੋੜ੍ਹੇ ਜਿਹੇ ਤਾਂ ਦਿਨ ਹੋਏ ਨੇ, ਆਪਾਂ ਜਾ ਕੇ ਆਏ, ਮਿਲ ਕੇ ਆਏ ਹਾਂ, ਇੱਦਾਂ ਹੋਈ ਜਾਂਦਾ ਮਨ ਨੂੰ ਦੇਖ, ਆਪਦੇ ਮਨ ਸੋਚ ਸੋਚ ਕੇ। ਤੇ ਚਲੋ ਦੁੱਖ ਹੁੰਦੇ ਨੇ ਨਾ, ਇੱਦੋਂ ਵੀ ਵੱਡੇ ਵੱਡੇ ਦੁੱਖ ਨੇ, ਪਰ ਇਹਨਾਂ ਨੂੰ ਝੱਲਣਾ ਵੀ ਪੈਂਦਾ ਹੈ ਨਾ, ਉਵੇਂ ਆਪਾਂ ਸਾਰ ਦਿਆਂਗੇ। ਤੇ ਜਿਹੜਾ ਚਲਿਆ ਜਾਂਦਾ ਉਹ ਵਾਪਸ ਨਹੀਂ ਆਉਂਦਾ, ਬਸ ਉਹਦੀਆਂ ਯਾਦਾਂ ਰਹਿ ਜਾਂਦੀਆਂ ਨੇ। ਤੇ ਉਹ ਯਾਦਾਂ ਦੇ ਸਹਾਰੇ ਆਪਾਂ ਉਹਨੂੰ ਯਾਦ ਕਰੀ ਜਾਂਦੇ ਆਂਗੇ। ਤੇ ਆਪਾਂ ਉਹਨਾਂ ਦੀ ਤੁਹਾਨੂੰ ਫੋਟੋ ਵੀ ਦਿਖਾਉਂਦੇ ਹਾਂ। ਦੇਖੋ, ਸਾਈਡ ਤੇ ਫੋਟੋ ਲਗਾਈ ਹੈਗੀ, ਪਹਿਲਾਂ ਜਦੋਂ ਠੀਕ ਠਾਕ ਤੇ ਬਿਲਕੁਲ ਉਦੋਂ ਦੀ ਫੋਟੋ ਤੇ ਅੱਜ ਦੀ ਫੋਟੋ ਦੇਖੋ। ਪਤਾ ਹੀ ਨਹੀਂ ਲੱਗਦਾ ਵੀ ਇੱਕ ਸਕਿੰਟ ਦੇ ਵਿੱਚ ਵਿੱਚ ਕੀ ਹੋ ਜਾਣਾ ਹੈ ਨਾ। ਤੇ ਚਲੋ ਜੀ, ਇਸ ਇੰਨੀ ਕੁ ਗੱਲਬਾਤ ਤੀ, ਜ਼ਿਆਦਾ ਅੱਜ ਗੱਲ ਵੀ ਨਹੀਂ ਆਉਂਦੀ ਹੈਗੀ, ਕਿਉਂਕਿ ਮਨ ਦੇ ਵਿੱਚ ਉਹੀ ਦਿਮਾਗ ਦੇ ਵਿੱਚ ਘੁੰਮੀ ਜਾਂਦਾ ਹੈ ਨਾ ਵੀ ਬਿੰਦ ਦੇ ਵਿੱਚ ਵਿੱਚ ਕੀ ਹੋ ਗਿਆ। ਤੇ ਚਲੋ, ਜੋ ਵਾਹਿਗੁਰੂ ਮਨਜ਼ੂਰ ਉਹੀ ਹੋਣਾ। ਲਓ ਜੀ, ਸ਼ਾਮ ਹੋ ਗਈ ਤੇ ਹੁਣ ਆਪਾਂ ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ, ਤੇ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਸਵੇਰੇ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।